ਕੱਲ ਜਿਹੜਾ ਆਪਾਂ ਇਹ ਰਾਤ ਫੈਸਲਾ ਲਿਆ ਸੀ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਨ ਦਾ ਇਹ ਸਿਸਟਮ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਤੁਸੀਂ ਆਏ ਹੋ, ਕਿਉਂਕਿ ਸਭ ਤੋਂ ਵੱਡਾ ਇਸ ਘੋਲ ਦੇ ਵਿੱਚ ਜਿਹੜਾ ਦੁਸ਼ਮਣ ਬਣਿਆ ਆਪਣਾ ਮੌਸਮ ਬਣਿਆ ਹੋਇਆ। ਮੌਸਮ ਕੁਦਰਤ ਦੇ ਹੱਥ ਹੁੰਦਾ ਹੈ, ਕਿਸੇ ਦੇ ਹੱਥ ਨਹੀਂ ਹੈ। ਫਿਰ ਵੀ ਤੁਸੀਂ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ ਵੀ ਅਸੀਂ ਯਾਰ ਜਿਉਂਦੇ ਆ, ਅਸੀਂ ਉਹ ਬੇਗੈਰਤ ਲੋਕਾਂ ਦੇ ਵਿੱਚੋਂ ਨਹੀਂ ਹਾਂ। ਇਹ ਕੋਈ ਪਹਿਲੀ ਵਾਰ ਨਹੀਂ ਵੀ ਪੁਲਿਸ ਆਪਾਂ ਨੂੰ ਇੱਥੇ ਲਿਆਈ ਹੈ। ਜਿਹੜੇ ਕਿੰਨੇ ਤੁਹਾਡੇ ਚ ਜਿਹੜੇ ਮੇਰੇ ਨਾਲੋਂ ਪਹਿਲਾਂ ਦੇ ਤੁਰੇ ਹੋਏ ਸਿਆਣੇ ਆ, ਕਿੰਨੇ ਵਾਰ ਆਪਾਂ ਜੇਲ੍ਹਾਂ ਕੱਟ ਲੀਆਂ, ਥਾਣੇ 'ਚ ਲਿਆਂਦੇ।
ਪੰਜ ਪੰਜ ਵਾਰੀ, ਪੰਜ ਵਾਰੀ, ਪੰਦਰਾਂ ਪੰਦਰਾਂ ਦਿਨ ਤੇ ਕੋਈ ਜੇਲ੍ਹ ਦਾ ਸਾਨੂੰ ਫਿਕਰ ਹੀ ਨਹੀਂ।
ਹਾਂ, ਥੱਲੇ ਨਾ ਬੋਲੋ, ਕਿਉਂਕਿ ਜਿਹੜੀ ਪੁਲਿਸ ਹੈ ਇਹਨਾਂ ਦੀ ਮਜਬੂਰੀ ਹੈ, ਇਹਨਾਂ ਨੂੰ ਢਿੱਡ ਭਰਨ ਨੂੰ ਉਹ ਤੁਹਾਡੇ ਪੱਟੇ ਹੋਏ ਮਾਸ 'ਚ ਹੀ ਪੈਸੇ ਦਿੰਦੇ। ਆਪਣੇ ਨੇ ਇਹ ਕਿਸਾਨਾਂ ਮਜ਼ਦੂਰਾਂ ਦੇ ਜਵਾਕ ਨੇ, ਪਰ ਇਹਨਾਂ ਦੀ ਮਜਬੂਰੀ ਹੈ ਕਿ ਇਹਨਾਂ ਨੂੰ ਢਿੱਡ ਭਰਨ ਨੂੰ ਉਹ ਪੈਸੇ ਦਿੰਦੇ।
ਬੰਦ ਕਰ ਲੈ ਮੈਂ।
ਹੁਣ ਇਹੀ ਪੁਲਿਸ ਜਦੋਂ ਕੈਪਟਨ ਸੀ ਤਾਂ ਕੈਪਟਨ ਦੇ ਇਸ਼ਾਰੇ ਤੇ ਸਾਨੂੰ ਥਾਣਿਆਂ 'ਚ ਜੇਲ੍ਹਾਂ 'ਚ ਠੋਕਦੀ ਸੀ। ਜਦੋਂ ਬਾਦਲ ਸੀ ਉਹੀ ਪੁਲਿਸ ਜੇਲ੍ਹਾਂ ਥਾਣਿਆਂ 'ਚ। ਅੱਜ ਅੱਜ ਉਹੀ ਪੁਲਿਸ ਆਮ ਆਦਮੀ ਪਾਰਟੀ ਜਿਹੜਾ ਭਗਵੰਤ ਮਾਨ ਸਾਡੇ ਚੋਂ ਵੀ ਬਹੁਤਿਆਂ ਨੇ ਉਹਨੂੰ ਵੋਟਾਂ ਅੱਡੀਆਂ ਚੱਕ ਚੱਕ ਵੋਟਾਂ ਪਾਈਆਂ ਸੀ ਵੀ ਜੇ ਭਗਵੰਤ ਮਾਨ ਬਣ ਗਿਆ ਪਤਾ ਨਹੀਂ ਇਹ ਕੀ ਬਣ ਜਾਊਗਾ, ਕੀ ਸਾਡਾ ਕਰ ਦੂਗਾ। ਅਸੀਂ ਵਾਰ-ਵਾਰ ਵੋਟਾਂ ਵੇਲੇ ਕਿਹਾ ਸੀ ਵੀ ਯਾਰ ਇਹ ਸਿਸਟਮ ਕਿਸੇ ਦਾ ਭਲਾ ਕਰਨ ਵਾਲਾ ਨਹੀਂ ਹੈ। ਇਹਨਾਂ ਨੂੰ ਜਿਹੜੀਆਂ ਚਲਾਉਣ ਵਾਲੀਆਂ ਧਿਰਾਂ ਨੇ ਉਹ ਬੜੀਆਂ ਸ਼ਕਤੀਸ਼ਾਲੀ ਹੈ। ਉਹ ਜੇ ਅੱਜ ਮੋਦੀ ਉਹਨਾਂ ਤੋਂ ਪਾਸਾ ਵੱਟਦਾ ਤਾਂ ਹੱਥ ਨੂੰ ਉਹ ਨਵਾਂ ਮੋਦੀ ਤਿਆਰ ਕਰ ਲੈਂਦੀਆਂ, ਐਡੀਆਂ ਤਕੜੀਆਂ। ਤਾਂ ਕਰਕੇ ਜਿਹੜੀ ਸਾਡੀ ਲੜਾਈ ਚੱਲ ਰਹੀ ਹੈ, ਇੱਕ ਲੜਾਈ ਸਾਡੀ ਉਹ ਚੱਲ ਰਹੀ ਹੈ ਕਿ ਜਿਹੜਾ ਸਭ ਦੇ ਸਾਰੇ ਲੋਕਾਂ ਦੀ ਪੁੱਗਤ ਵਾਲਾ ਰਾਜ ਹੋਵੇ। ਹੁਣ ਪੁੱਗਤ ਵਾਲਾ ਰਾਜ ਉਦੋਂ ਹੋਣਾ ਹੈ ਜਦੋਂ ਸਾਡੇ ਇਸ ਘੋਲ ਦੇ ਵਿੱਚ ਲਗਭਗ ਪੱਚੀ ਤੀਹ ਪਰਸੈਂਟ ਲੋਕ ਸ਼ਾਮਲ ਹੋ ਗਏ। ਅਜੇ ਅਸੀਂ ਚਾਰ ਪੰਜ ਪਰਸੈਂਟ ਲੋਕ ਸ਼ਾਮਲ ਆ। ਇਸ ਕਰਕੇ ਮਤਲਬ ਜਿਹੜੇ ਸਾਡੇ ਘੋਲ ਨੇ ਲਗਾਤਾਰ ਜਾਰੀ ਹੈ, ਵੱਧ ਰਹੇ ਆ, ਲੜਾਈ ਅੱਗੇ ਗਈ ਹੈ। ਮੈਂ ਪਹਿਲਾਂ ਵੀ ਇੱਕ ਦਿਨ ਬੋਲਿਆ ਸੀ ਵੀ ਲੜਾਈ ਐਂ ਨਹੀਂ ਪਤਾ ਲੱਗਦਾ ਵੀ ਲੜਾਈ ਕਿਵੇਂ ਗਈ ਹੈ। ਜਦੋਂ ਅਸੀਂ ਭੋਗਾਂ ਤੇ ਵਿਆਹਾਂ 'ਚ ਹੋਰ ਪ੍ਰੋਗਰਾਮਾਂ ਤੇ ਜਾਂਦੇ ਹਾਂ ਤਾਂ ਜਦੋਂ ਨੌਜਵਾਨ ਵੱਖ-ਵੱਖ ਜਥੇਬੰਦੀਆਂ ਦੇ ਬੈਜ ਲਾ ਕੇ ਤੁਰਦੇ ਆ, ਉਦੋਂ ਪਤਾ ਲੱਗਦਾ ਵੀ ਜਿਹੜੀ ਸਾਡੀ ਲੜਾਈ ਹੈ ਅੱਗੇ ਗਈ ਹੈ। ਦੇਖੋ ਇਹ ਜਿਹੜਾ ਰਾਜ ਪ੍ਰਬੰਧ ਹੈ, ਇਹ ਰਾਜ ਪ੍ਰਬੰਧ ਦੇ ਬਿਲਕੁਲ ਆਪਾਂ ਵਿਰੁੱਧ ਚੱਲ ਰਹੇ ਹਾਂ। ਸਾਡੀ ਕੋਈ ਇਹੋ ਜਿਹੀ ਲੜਾਈ ਨਹੀਂ ਵੀ ਅਸੀਂ ਇਹਨਾਂ ਤੋਂ ਕੋਈ ਵੱਖਰਾ ਰਾਜ ਮੰਗਦੇ ਹੋਈਏ। ਸਾਡੀ ਲੜਾਈ ਹੈ ਵੀ ਜਿਹੜੀ ਸਾਡੀ ਕਿਰਤ ਲੁੱਟੀ ਜਾਂਦੀ ਹੈ ਉਹ ਕਿਰਤ ਸਾਡੀ ਲੁੱਟੀ ਨਾ ਜਾਵੇ, ਸਾਡੀ ਕਿਰਤ ਹੈ ਸਾਨੂੰ ਹੀ ਦਿੱਤੀ ਜਾਵੇ। ਪਰ ਇਹ ਢਾਂਚੇ ਬਾਂਚੇ ਨੇ ਇੱਕ ਇਹੋ ਜਿਹਾ ਮਾਹੌਲ ਤਿਆਰ ਕੀਤਾ ਵੀ ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ।
ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਯਾਰ ਸਾਡੀ ਕਿਰਤ ਕੌਣ ਲੁੱਟੀ ਜਾਂਦਾ ਹੈ। ਸਾਡੀ ਜੇਬ ਚੋਂ ਦਿਨ ਰਾਤ ਪੈਸੇ ਜਾਈ ਜਾਂਦੇ ਸਾਡੀ ਕਿਰਤ ਦੇ, ਸਾਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਵੀ ਕਿੱਧਰ ਜਾ ਰਹੇ। ਕੁਛ ਥੋੜੇ ਜਿਹੇ ਲੋਕ ਹੋ ਜਿਹੜਿਆਂ ਨੂੰ ਸੋਨੂੰ ਪਤਾ ਲੱਗਦਾ ਵੀ ਹਾਂ ਯਾਰ ਕਿਰਤ ਲੁੱਟੀ ਜਾਂਦੀ ਹੈ। ਹੁਣ ਪਿੱਛੇ ਨਸ਼ੇ ਦਾ ਚੱਲਿਆ ਸੀ, ਨਸ਼ੇ ਨਾਲ ਤਾਂ ਪੁਲਿਸ ਵਾਲਿਆਂ ਦੇ ਜਵਾਕ ਵੀ ਮਰਦੇ ਆ। ਮੇਰੀ ਨਜ਼ਰ 'ਚ ਪੰਦਰਾਂ ਵੀਹ ਜਵਾਕ ਪੁਲਿਸ ਵਾਲਿਆਂ ਦੇ ਥਾਣੇਦਾਰਾਂ ਦੇ ਆ ਜਿਹੜੇ ਰੋਜ਼ ਚਿੱਟਾ ਪੀਂਦੇ ਆ। ਮਾਰਦਾ ਉਹਨਾਂ ਨੂੰ ਵੀ ਹੈ, ਇਕੱਲੇ ਆਪਾਂ ਨੂੰ ਮਾਰ ਨਹੀਂ ਹੈ। ਮਤਲਬ ਜਿੰਨੀਆਂ ਵੀ ਧੱਕੇਸ਼ਾਹੀਆਂ ਹੋ ਰਹੀਆਂ ਨੇ ਉਹ ਸਾਰੀਆਂ ਇਹਨਾਂ ਦੇ ਕੋਈ ਸਾਰੇ ਨਹੀਂ ਜਿਹੜੇ ਆ ਖੜੇ ਥਾਣੇ 'ਚ ਆਪਾਂ ਕਹਿ ਦਈਏ, ਇਹਨਾਂ ਦੇ ਕੋਈ ਸਾਰੇ ਨਹੀਂ। ਜਿਹੜੇ ਇਹਨਾਂ ਦੇ ਵੱਡੇ ਗੁਰੂ ਨੇ ਨਾਨਕ ਸਿੰਘ ਵਰਗੇ, ਜਿਹੜੇ ਇਸ ਸਾਰੇ ਧੰਦੇ ਦੇ ਵਿੱਚ ਸ਼ਾਮਲ ਨੇ, ਉਹ ਸਾਰਾ ਉਹਨਾਂ ਦੀ ਦੇਖ ਰੇਖ ਹੇਠ ਚੱਲ ਰਿਹਾ। ਅੱਜ ਵੀ ਅੱਜ ਵੀ ਮਤਲਬ ਇਹਨਾਂ ਨੇ ਪੂਰੀ ਵਿਉਂਤਬੰਦੀ ਦੇ ਤਹਿਤ ਸਾਨੂੰ ਲਿਆਂਦਾ। ਚਲੋ ਸਾਡਾ ਤਾਂ ਰੋਸ ਹੀ ਕਰਨਾ ਸੀ ਆਪਾਂ ਕਾਲੀਆਂ ਝੰਡੀਆਂ ਨਾਲ, ਕਾਲੀਆਂ ਝੰਡੀਆਂ ਨਾਲ ਰੋਸ ਕਰਨਾ ਸੀ, ਪਰ ਉਹ ਸਾਡੇ ਰੋਸ ਸਾਡੇ ਰੋਸ ਦਾ ਉਹ ਸਾਹਮਣਾ ਨਹੀਂ ਕਰ ਸਕੇ। ਸਾਡੇ ਬਣਦਾ ਇਹ ਸੀ ਵੀ ਯਾਰ ਤੁਸੀਂ ਕਾਲੀਆਂ ਝੰਡੀਆਂ ਲਈ ਖੜੇ ਹੋ, ਤੁਹਾਡੀ ਮੰਗ ਕੀ ਹੈ? ਪਰ ਉਹ ਜੇ ਕਹੀਏ ਵੀ ਉਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਵੀ ਉਹ ਸਾਡੇ ਰੋਸ ਦਾ ਸਾਹਮਣਾ ਨਹੀਂ ਕਰ ਸਕੇ। ਆਪਦੇ ਆਪ ਪ੍ਰਬੰਧ ਰਾਹੀਂ ਆਪਾਂ ਨੂੰ ਆਹ ਥਾਣੇ 'ਚ ਲਿਆਤਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਆਹ ਤੁਹਾਡਾ ਵਿਰੋਧ ਹੈ ਇਹ ਪੂਰੀ ਦੁਨੀਆ 'ਚ ਜਾਣਾ ਸ਼ਾਮ ਤੱਕ ਵੀ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਸੱਤਾ ਦੇ ਵਿੱਚ ਲਿਆਂਦੀ ਸੀ, ਅੱਜ ਉਹੀ ਜਿਹੜੀਆਂ ਪੁਰਾਣੀਆਂ ਕਾਂਗਰਸ ਕੈਪਟਨ ਦੀਆਂ ਸਰਕਾਰਾਂ ਕਰਦੀਆਂ ਉਸੇ 'ਚ ਉਤਰਿਆ। ਅਜੇ ਡੇਢ ਕੁ ਦੋ ਕੁ ਸਾਲ ਹੀ ਹੋਏ ਆ, ਜਿੱਦੇ ਨੂੰ ਇਹਦੇ ਪੰਜ ਸਾਲ ਹੋਣੇ ਆ, ਤੁਸੀਂ ਕੱਲੇ ਕੱਲੇ ਨੇ ਆਪਦੇ ਮੂੰਹ ਚੋਂ ਕਹਿਣਾ ਹੈ ਵੀ ਯਾਰ ਅਸੀਂ ਤਾਂ ਭਗਵੰਤ ਮਾਨ ਦਾ ਹੋਰ ਰੂਪ ਦੇਖਿਆ ਸੀ ਤਾਂ ਹੋਰ ਨਿਕਲਿਆ ਅੰਦਰੋਂ। ਹਮੇਸ਼ਾ ਜਿਹੜੇ ਰਾਜਨੀਤੀ ਹੈ, ਸਿਆਸੀ ਲੋਕ ਨੇ, ਇਹਨਾਂ ਦੇ ਦੋ ਚਿਹਰੇ ਹੁੰਦੇ ਆ। ਜਿਹਨੂੰ ਦੂਜਾ ਚਿਹਰਾ ਸੋਨੂੰ ਥੋੜਾ ਥੋੜਾ ਇੰਨੇ ਕੁ ਬੰਦੇ ਬੈਠੇ ਦੂਜਾ ਚਿਹਰਾ ਦਿਖਦਾ, ਆਮ ਲੋਕਾਂ ਨੂੰ ਇਹਨਾਂ ਦਾ ਦੂਜਾ ਚਿਹਰਾ ਨਹੀਂ ਦਿਖਦਾ। ਆਮ ਲੋਕਾਂ ਨੂੰ ਤਾਂ ਉਹ ਚਿਹਰਾ ਦਿਖਦਾ ਜਦੋਂ ਇਹ ਕਿਸੇ ਦੇ ਵਿਆਹ ਤੇ ਜਾਂਦੇ ਨੇ ਜਾਂ ਕਿਸੇ ਦੇ ਭੋਗ ਤੇ ਜਾਂਦੇ, ਉਹ ਚਿਹਰਾ ਲੋਕਾਂ ਨੇ ਦੇਖਿਆ ਹੁੰਦਾ। ਅਸਲੀ ਚਿਹਰਾ ਆਪਾਂ ਦੇਖਦੇ ਹਾਂ ਇਹਨਾਂ ਦਾ ਵੀ ਅੰਦਰਲਾ ਕੀ ਹੈਗਾ। ਸੋ ਸਾਡੇ ਜਿਹੜੇ ਕਿਸਾਨ ਆਗੂ ਹੈ, ਵਰਕਰ ਨੇ, ਉਹ ਕੁਛ ਨੂੰ ਝੁਨੀਰ ਥਾਣੇ ਜਾਂ ਹੋ ਸਕਦਾ ਮਾਨਸਾ ਸਦਰ ਚ ਲੈ ਕੇ ਗਏ ਨੇ, ਆਪਾਂ ਨੂੰ ਦੋ ਤਿੰਨ ਥਾਣਿਆਂ 'ਚ ਲੈ ਕੇ ਗਏ ਆ। ਫਿਰ ਵੀ ਤੁਹਾਡਾ ਧੰਨਵਾਦ ਕਰਦੇ ਆ ਵੀ ਇੰਨੀ ਠੰਡ 'ਚ ਜਦੋਂ ਕੋਈ ਰਜਾਈ ਚੋਂ ਨਹੀਂ ਨਿਕਲ ਰਿਹਾ, ਤੁਸੀਂ ਸੰਘਰਸ਼ ਦੇ ਮੈਦਾਨ 'ਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਹੁਣ ਮੈਂ ਸਾਡੇ ਸੂਬਾ ਦੇ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਜੀ ਰਾਮਪੁਰਾ, ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਪੰਜ ਚਾਰ ਮਿੰਟ ਤੁਹਾਡੇ ਨਾਲ ਗੱਲ ਸਾਂਝੀ ਕਰਨ, ਕਿਉਂਕਿ ਆਪਣੇ ਕੋਲੇ ਟਾਈਮ ਹੈ ਹੁਣ। ਨਾਲ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹ ਬੰਦੇ ਗਿਣ ਲਓ ਭਾਈ, ਸਾਨੂੰ ਚਾਹ ਦਾ ਤੇ ਰੋਟੀ ਪਾਣੀ ਦਾ ਪ੍ਰਬੰਧ ਕਰਨ ਦਾ ਤੁਹਾਡਾ ਫਰਜ਼ ਹੈ। ਗੁਰਦੀਪ ਸਿੰਘ ਜੀ ਰਾਮਪੁਰਾ।